ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਅੰਦਰ ਦੇ ਆਨੰਦ ਦੀ ਗੱਲ ਕਰਦੇ ਹਨ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਧਰਤੀ ਉਤੇ ਵੀ ਆਨੰਦਪੁਰ ਸਾਹਿਬ ਵਸਾ ਦਿੱਤਾ। ਆਓ ਅਸੀਂ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਸ ਤਰੀਕੇ ਦੇ ਨਾਲ ਆਨੰਦਪੁਰ ਸਾਹਿਬ ਦਾ ਨਾਂ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਕੀਰਤਪੁਰ ਸਾਹਿਬ ਪਹੁੰਚੇ ਨੇ ਤਾਂ ਉੱਥੋਂ ਮਾਲਵੇ ਨੂੰ ਜਾਣ ਲੱਗੇ ਤੇ ਇਸ ਗੱਲ ਦਾ ਪਤਾ ਬਿਲਾਸਪੁਰ ਦੇ ਰਾਜੇ ਦੀ ਵਿਧਵਾ ਰਾਣੀ ਚੰਪਾ ਨੂੰ ਲੱਗਾ। ਚੰਪਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਗਈ ਤੇ ਕਹਿਣ ਲੱਗੀ, ਇਸ ਸਥਾਨ ਨੂੰ ਛੱਡ ਕੇ ਤੁਸੀਂ ਇੱਥੋਂ ਜਾ ਕੇ ਕੋਈ ਨਗਰ ਵਸਾਉਣਾ ਚਾਹੁੰਦੇ ਹੋ। ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਮੈਂ ਆਪਣੀ ਰਿਆਸਤ ਦੀ ਜਗ੍ਹਾ ਤੁਹਾਨੂੰ ਦਿੰਦੀ ਹਾਂ, ਤੁਸੀਂ ਉਹ ਨਗਰ ਇੱਥੇ ਵਸਾ ਲਓ। ਪਰ ਗੁਰੂ ਸਾਹਿਬ ਦਾ ਜਵਾਬ, ਨਗਰ ਤਾਂ ਇੱਥੇ ਵਸਾਇਆ ਜਾ ਸਕਦਾ ਹੈ, ਪਰ ਜਗ੍ਹਾ ਮੁਫਤ ਨਹੀਂ ਲੈ ਸਕਦੇ। ਗੁਰੂ ਨਾਨਕ ਦੇ ਘਰ ਦੀ ਮਰਿਆਦਾ ਹੈ, ਜਿੰਨੇ ਵੀ ਨਗਰ ਵਸਾਏ ਨੇ ਉਸ ਦੀ ਕੀਮਤ ਅਦਾ ਕੀਤੀ ਹੈ, ਖੈਰਾਤ ਵਿੱਚ ਕੁਝ ਵੀ ਨਹੀਂ ਲਿਆ। ਉਸ ਵੇਲੇ ਇਹ ਚਾਰ ਪਿੰਡ ਸੀ। ਵੱਡਾ ਪਿੰਡ ਸੀ ਮਾਖੋਵਾਲ, ਮਟੌਰ, ਲੋਧੀਪੁਰ, ਸੁਹਾਟਾ। ਇਸ ਤੋਂ ਪਹਿਲਾਂ ਇਸ ਜ਼ਮੀਨ ਦੇ ਉੱਪਰ ਦੋ ਭਰਾਵਾਂ ਦਾ ਕਬਜ਼ਾ ਸੀ, ਮਾਟੇ ਖਾਨ, ਮਾਖੇ ਖਾਨ। ਇਹ ਜ਼ੁਲਮੀ ਸੁਭਾਅ ਦੇ ਸੀ, ਪਰ ਗੁਰੂ ਸਾਹਿਬ ਤੋਂ ਪਹਿਲਾਂ ਹੀ ਜਾ ਚੁੱਕੇ ਸੀ, ਡਾਕੇ ਮਾਰਦੇ ਸੀ। ਉਹਨਾਂ ਨੇ ਆਪਣੇ ਨਾਂ ਤੇ, ਮਾਖੇ ਖਾਨ ਨੇ ਮਾਖੋਵਾਲ ਤੇ ਮਾਟੇ ਖਾਨ ਨੇ ਮਟੌਰ ਪਿੰਡ ਨਾਂ ਜ਼ਰੂਰ ਰੱਖੇ ਸੀ। ਉਹਨਾਂ ਪਿੰਡਾਂ ਦੀ ਜ਼ਮੀਨ ਗੁਰੂ ਸਾਹਿਬ ਨੇ ਖਰੀਦੀ ਤੇ ਉਸ ਦਾ ਨਾਂ ਰੱਖਿਆ ਚੱਕ ਨਾਨਕੀ, ਜਿਸ ਨੂੰ ਅੱਜ ਅਸੀਂ ਆਨੰਦਪੁਰ ਸਾਹਿਬ ਜਾਣਦੇ ਹਾਂ। ਫਿਰ ਸਵਾਲ ਪੈਦਾ ਹੁੰਦਾ ਹੈ, ਪਹਿਲਾ ਨਾਮ ਮਾਖੋਵਾਲ ਮੇਨ ਜਗ੍ਹਾ ਦਾ, ਜ਼ਮੀਨ ਚਾਰ ਪਿੰਡਾਂ ਦੀ ਤੇ ਬਾਅਦ ਦੇ ਵਿੱਚ ਚੱਕ ਨਾਨਕੀ, ਤੇ ਅੱਜ ਅਸੀਂ ਕਹਿੰਦੇ ਹਾਂ ਸ਼੍ਰੀ ਅਨੰਦਪੁਰ ਸਾਹਿਬ। ਇਹ ਦੋ ਨਾਵਾਂ ਦੀ ਤਬਦੀਲੀ ਗੁਰੂ ਸਾਹਿਬ ਦੇ ਜੀਵਨ ਕਾਲ ਦੇ ਵਿੱਚ ਹੀ ਆ ਜਾਂਦੀ ਹੈ। ਚੱਕ ਨਾਨਕੀ ਤੋਂ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੇ ਜੀਵਨ ਕਾਲ ਵਿੱਚ ਹੀ ਹੋ ਜਾਂਦਾ ਹੈ। ਕਾਰਨ ਬੜਾ ਅਹਿਮ ਹੈ ਕਿ ਜਿਸ ਵੇਲੇ ਪਟਨਾ ਸਾਹਿਬ ਤੋਂ ਪੰਜ ਸਵਾ ਪੰਜ ਸਾਲ ਦੀ ਆਯੂ ਦੇ ਵਿੱਚ ਗੋਬਿੰਦ ਰਾਏ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦੋਂ ਆਪਣੇ ਪਿਤਾ ਜੀ ਨੂੰ ਮਿਲਣ ਲਈ ਪਟਨਾ ਸਾਹਿਬ ਤੋਂ ਬਾਇਆ ਲਖਨੌਰ ਹੁੰਦੇ ਹੋਏ ਚੱਕ ਨਾਨਕੀ ਪਹੁੰਚਦੇ ਨੇ ਤੇ ਕੀਰਤਪੁਰ ਸਾਹਿਬ ਤੋਂ ਜਦੋਂ ਅੱਗੇ ਆਉਂਦੇ ਨੇ ਤੇ ਪਿਤਾ ਤੇ ਪੁੱਤਰ ਦਾ ਮਿਲਾਪ ਹੁੰਦਾ ਹੈ ਤੇ ਪੰਜ ਸਾਲ ਦੇ ਬਾਲਕ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੋਬਿੰਦ ਰਾਏ ਜੀ ਆਨੰਦ ਸਾਹਿਬ ਦਾ ਪਾਠ ਸੁਣਾਉਂਦੇ ਨੇ ਤੇ ਪਾਤਸ਼ਾਹ ਗਲ ਦੇ ਨਾਲ ਲਾ ਕੇ ਕਹਿੰਦੇ ਨੇ, ਜਿਸ ਧਰਤੀ ਤੇ ਮੇਰੇ ਛੋਟੇ ਜਿਹੇ ਪੁੱਤਰ ਨੇ ਆਨੰਦ ਸਾਹਿਬ ਦੀਆਂ ਪੌੜੀਆਂ ਸੁਣਾਈਆਂ ਨੇ, ਉਸ ਜਗ੍ਹਾ ਦਾ ਨਾਮ ਆਨੰਦਪੁਰ ਹੋਏਗਾ। ਸੋ ਗੁਰੂ ਪਿਆਰਿਓ, ਉਸ ਜਗ੍ਹਾ ਦਾ ਨਾਮ ਉਸ ਦਿਨ ਤੋਂ ਸ੍ਰੀ ਆਨੰਦਪੁਰ ਸਾਹਿਬ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।